ਤੇ ਮੈਡਮ, ਨਿਜ਼ਰ ਰੋਡ ਹੈ ਜੀ, ਜਿੱਥੇ ਆਪਾਂ ਨੇ ਜੀਰੀ ਲਾਈ ਸੀਗੀ, ਉਹ ਜੀਰੀ ਹੁਣ ਮਤਲਬ ਪੱਕ ਗਈ ਜੀ। ਉਹ ਆਪਾਂ ਨੇ ਸੀਐਮ ਭਗਵੰਤ ਮਾਨ ਤੱਕ ਪਹੁੰਚਾਉਣੀ ਹੈ ਜੀ, ਤੇ ਉਹਨਾਂ ਤੱਕ ਜਦ ਪਹੁੰਚੂਗੇ, ਉਹ ਚੌਲ ਖਾਓਗੇ ਜੀ, ਸ਼ਾਇਦ ਉਹਨਾਂ ਨੂੰ ਸਵਾਦ ਲੱਗਿਆ ਜੀ। ਫਿਰ ਉਹ ਮੌਕਾ ਦੇਖਣ ਆਵੇਂ ਉਰੇ, ਤੇ ਮਤਲਬ ਵੀ ਉਰੇ ਟੇਸਟ ਮਤਲਬ ਬਾਕੀ ਚੌਲਾਂ ਵਿੱਚ ਬਾਕੀ ਟੇਸਟ ਹੈ ਜੀ। ਐਮਸੀ ਤੇ 13 ਨੰਬਰ ਦਾ ਵਾਰਡ ਦਾ ਤੇ ਮੈਡਮ ਅੰਜੂ ਚੰਦਰ ਜਿਹੜੀ kharar ਦੀ ਕਮੇਟੀ ਦੀ ਪ੍ਰਧਾਨ ਹੈ ਜੀ, ਉਹ ਕਹਿੰਦੇ ਕੋਈ ਨਾ, ਬਸ ਆ ਗਿਆ, ਅੱਜ ਆ ਗਿਆ ਗੜਕਾ, ਕੱਲ੍ਹ ਨੂੰ ਆ ਗਿਆ, ਪਰ ਹਜੇ ਤੱਕ ਗੜਕਾ ਨਹੀਂ ਪਹੁੰਚਿਆ। ਔਰ ਲੋਕਾਂ ਨੇ ਇੰਨੀਆਂ ਫੋਨ ਕਰ ਲਏ, ਇੰਨੀਆਂ ਰਿਕੁਐਸਟ ਕਰ ਲਈ, ਪਰ ਗੜਕਾ ਨਹੀਂ ਪਹੁੰਚਿਆ।
ਜੇਈ ਸਾਹਿਬ ਵੈਸੇ ਆਪਦੇ ਹੱਥ ਖੜੇ ਕਰ ਦਿੰਦੇ ਆ, ਐਸਡੀਓ ਸਾਹਿਬ ਦਾ ਪਤਾ ਨਹੀਂ ਕੀ ਆ, ਐਮਸੀ ਸਾਹਿਬ ਤਾਂ ਸਾਡੇ ਜੀ ਵੀ ਤੁਸੀਂ ਲਾ ਲਓ ਸਾਹਿਬ ਵੀ ਉਹਨਾਂ ਨੇ ਤਾਂ ਕੰਨਾਂ 'ਚ ਤੇਲ ਪਾਇਆ ਤੇ ਜਿੱਦਾਂ ਨਾ ਰੈਸਟ ਕਰ ਰਿਹਾ, ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਕਿਸੇ ਨਾਲ।
ਇੰਨੀ ਬੇਸ਼ਰਮੀ, ਇੰਨੀ ਬੇਸ਼ਰਮੀ! ਪਿਛਲੇ 2 ਸਾਲ ਤੋਂ ਇੱਥੇ ਪਾਈਪਾਂ ਲਿਆ ਕੇ ਰੱਖੀਆਂ ਹੋਈਆਂ ਸੀ ਪਹਿਲੇ, ਠੀਕ ਹੈ, ਪਾਈਪਾਂ ਦੇ ਵਿੱਚ ਬੂਟੇ ਉੱਗ ਗਏ, ਜਨਾਬ ਜੀ ਦੀ ਨੀਂਦ ਨਹੀਂ ਖੁੱਲੀ। ਐਮਸੀ ਆਫਿਸ ਜਾ ਜਾ ਕੇ ਧਰਨੇ ਦਿੱਤੇ, ਜਨਾਬ ਜੀ ਦੀ ਨੀਂਦ ਨਹੀਂ ਖੁੱਲੀ।
ਬਾਕੀ ਇੱਕ ਅਨਮੋਲ ਗਗਨਮਾਨ ਜੀ ਦਾ ਨਾ ਗਾਣਾ ਸੀਗਾ, ਮਤਲਬ ਪਹਿਲਾਂ ਤਾਂ ਮੈਂ ਵੀ ਬਹੁਤ ਸੁਣਿਆ ਉਹਨਾਂ ਨੂੰ। ਉਹ ਮੁੰਡਾ ਕਹਿੰਦਾ ਹੁੰਦਾ ਸੀ, "ਸੁਣੋ ਜੀ, ਇੱਕ ਗੱਲ ਕਹਿਣੀ ਆ।" ਮੈਡਮ ਕਹਿੰਦੇ ਹੁੰਦੇ ਸੀ, "ਕਹਿ ਬੱਲਿਆ।" ਅੱਜ ਮੇਰਾ ਜੀ ਕਰ ਰਿਹਾ ਕਿ ਗਾਣਾ ਅਸੀਂ ਗਾਈਏ, ਮੈਡਮ ਜੀ ਸੁਣੋ ਇੱਕ ਗੱਲ ਕਹਿਣੀ ਹੈ, ਤੇ ਅਨਮੋਲ ਗਗਨਮਾਨ ਦਾ ਰਿਪਲਾਈ ਹੋਵੇ ਕਿ ਤੁਸੀਂ ਕਹੋ, ਮੈਂ ਸੁਣਨੇ ਨੂੰ ਤਿਆਰ ਆ। ਅਸੀਂ ਤਾਂ ਹੁਣ ਵੀ ਹੱਥ ਜੋੜਦੇ ਆ, ਕੰਮ ਕਰਾਉਣਾ ਤਾਂ ਦੱਸ ਦਿਓ, ਅਦਰਵਾਈਜ਼ ਪਲੀਜ਼ ਇੱਕ ਹੱਥ ਜੋੜ ਕੇ ਰਿਕੁਐਸਟ ਹੈ, ਇੱਥੇ ਵੋਟਾਂ ਮੰਗਣ ਨਾ ਆਇਓ। ਜੇ ਮੰਗਣ ਆਓਗੇ, ਤੁਸੀਂ ਆਪਣੀ ਬੇਇੱਜ਼ਤੀ ਦੇ ਆਪ ਜ਼ਿੰਮੇਵਾਰ ਹੋਵੋਗੇ, ਠੀਕ ਹੈ? ਸਾਡਾ ਉਹਦੇ ਨਾਲ ਫਿਰ ਕੋਈ ਲਾਗਾ ਤਾਗਾ ਨਹੀਂ ਹੋਊਗਾ।
ਤੁਸੀਂ ਵੇਖ ਰਹੇ ਹੋ 5 Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਉੱਥੇ ਪਹੁੰਚੇ ਹੋਏ ਹਾਂ ਜਿੱਥੇ ਲੋਕਾਂ ਦੇ ਵੱਲੋਂ ਝੋਨਾ ਲਗਾਇਆ ਗਿਆ ਸੀ, ਕਿਉਂਕਿ ਉਹਨਾਂ ਦੇ ਕੰਮ ਤਾਂ ਕੀਤੇ ਨਹੀਂ ਜਾ ਰਹੇ, ਸੜਕਾਂ ਬਣਾਈਆਂ ਨਹੀਂ ਜਾ ਰਹੀਆਂ। ਇਸ ਕਰਕੇ ਉਹਨਾਂ ਨੇ ਕਿਹਾ ਕਿ ਕੰਮ ਤਾਂ ਹੋ ਨਹੀਂ ਰਹੇ, ਤਾਂ ਅਸੀਂ ਝੋਨਾ ਵੇਚ ਦਿੰਦੇ ਹਾਂ ਇੱਥੇ। ਤੇ ਅੱਜ ਇੱਕ ਵਾਰ ਫਿਰ ਤੋਂ ਅਸੀਂ ਇੱਥੇ ਪਹੁੰਚੇ ਹਾਂ। ਉਹਨਾਂ ਦੇ ਵੱਲੋਂ ਹੁਣ ਸੜਕ ਆਪ ਹੀ ਖੁਦ ਬਣਾਈ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਤਾਂ ਸਾਡੀ ਸੁਣਵਾਈ ਨਹੀਂ ਕਰ ਰਿਹਾ, ਲੇਕਿਨ ਅਸੀਂ ਖੁਦ ਹੀ ਜਿਹੜਾ ਸੜਕ ਬਣਾਵਾਂਗੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਪਹਿਲਾਂ ਤੁਸੀਂ ਝੋਨਾ ਲਾਇਆ, ਹੁਣ ਤੁਸੀਂ ਖੁਦ ਸੜਕਾਂ ਬਣਾ ਰਹੇ ਹੋ। ਕੀ ਲੱਗਦਾ ਹੈ, ਪ੍ਰਸ਼ਾਸਨ ਤੇ ਵਿਸ਼ਵਾਸ ਹੈ ਨਹੀਂ? ਤੁਹਾਨੂੰ ਨਹੀਂ ਲੱਗਦਾ ਕਿ ਥੋੜਾ ਸਮਾਂ ਉਹਨਾਂ ਨੂੰ ਵੀ ਦੇਣਾ ਚਾਹੀਦਾ ਹੈ?
ਮੈਡਮ, ਬਹੁਤ ਸਮਾਂ ਦੇਖ ਲਿਆ ਜੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ ਹੈ ਜੀ। ਤੇ ਮੈਡਮ, ਨਿਜ਼ਰ ਰੋਡ ਹੈ ਜੀ, ਜਿੱਥੇ ਆਪਾਂ ਨੇ ਜੀਰੀ ਲਾਈ ਸੀਗੀ, ਉਹ ਜੀਰੀ ਹੁਣ ਮਤਲਬ ਪੱਕ ਗਈ ਜੀ। ਉਹ ਆਪਾਂ ਨੇ ਸੀਐਮ ਭਗਵੰਤ ਮਾਨ ਤੱਕ ਪਹੁੰਚਾਉਣੀ ਹੈ ਜੀ, ਤੇ ਉਹਨਾਂ ਤੱਕ ਜਦ ਪਹੁੰਚੂਗੇ, ਉਹ ਚੌਲ ਖਾਓਗੇ ਜੀ, ਸ਼ਾਇਦ ਉਹਨਾਂ ਨੂੰ ਸਵਾਦ ਲੱਗਿਆ ਜੀ। ਫਿਰ ਉਹ ਮੌਕਾ ਦੇਖਣ ਆਵੇਂ ਉਰੇ, ਤੇ ਮਤਲਬ ਵੀ ਉਰੇ ਟੇਸਟ ਮਤਲਬ ਬਾਕੀ ਚੌਲਾਂ ਵਿੱਚ ਬਾਕੀ ਟੇਸਟ ਹੈ ਜੀ। ਤੇ ਉਰੇ ਦੇਖੋ ਤੁਸੀਂ, ਇਹ ਸੜਕ ਦਾ ਹੀ ਇੰਨਾ ਬੁਰਾ ਹਾਲ ਸੀਗਾ, ਅਸੀਂ ਪ੍ਰਸ਼ਾਸਨ ਨੂੰ ਕਹਿ ਕਹਿ ਕੇ ਥੱਕ ਗਏ ਜੀ ਵੀ ਤੁਸੀਂ ਸਾਡਾ ਕੰਮ ਕਰੋ। ਮਿੰਨਤਾਂ ਵੀ ਕਰ ਲਈਆਂ, ਸਾਰੇ ਕਿਤੇ ਕਰ ਲਏ, ਪਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਅਖੀਰ ਨੂੰ ਜੀ ਅਸੀਂ ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਹੀ ਫੈਸਲਾ ਲਿਆ ਵੀ ਹੁਣ ਸਰਕਾਰਾਂ ਤੋਂ ਉਮੀਦ ਕੋਈ ਨਹੀਂ ਹੈ, ਵੀ ਬਰਸਾਤ ਜ਼ਿਆਦਾ ਲੱਗ ਗਈ, ਵੀ ਸਾਨੂੰ ਚਿੱਕੜ ਵਿੱਚ ਅਸੀਂ ਕਿੱਥੇ ਫਿਰੂੰਗੇ ਜੀ ਕੱਪੜੇ ਲਬੇੜਦੇ, ਵੀ ਅਸੀਂ ਆਪਣੇ ਆਪ ਹੀ ਜਿੰਨੇ ਵੀ ਪੈਸੇ ਇਕੱਠੇ ਹੋ ਗਏ ਵੀ ਉਹ ਅਸੀਂ ਆਪਣੀ ਸੜਕ ਤੇ ਲਾ ਲਈਏ ਜੀ। ਤੇ ਹੁਣ ਤੁਸੀਂ ਦੇਖੋ ਮੈਡਮ, ਇਹ ਆਪਣਾ ਜੀ ਜਿੰਨਾ ਵੀ ਏਰੀਆ ਨਿਜ਼ਰ ਰੋਡ ਦਾ ਮਨਸਾ ਦੇਵੀ ਚੁਰਸਤੇ ਤੱਕ ਹੈ ਜੀ, ਉਰੇ ਅਸੀਂ 8-10 ਟਰਾਲੀਆਂ ਜਿੰਨੀਆਂ ਮਿੱਟੀ ਦੀਆਂ ਨਿਕਲ ਰਹੀਆਂ ਚੱਕ ਕੇ ਅਸੀਂ ਹੋਰ ਦੂਜੀ ਸੜਕ 'ਤੇ ਪਹੁੰਚਾ ਰਹੇ ਹਾਂ ਜੀ।
ਤੇ ਉਸ ਤੋਂ ਬਾਅਦ ਮਾ ਅਸੀਂ ਉਰੇ ਗੜਕਾ ਪਵਾ ਰਹੇ ਹਾਂ। ਤੇ ਦੇਖੋ ਤੁਸੀਂ ਪਾਣੀ ਅੱਗੇ ਜਿਹੜਾ ਖੜੇ, ਨਾਲ ਦੀ ਨਾਲ ਟੈਂਕਰ ਮੰਗਵਾ ਕੇ ਜੀ, ਅਸੀਂ ਆਪਣੇ ਪ੍ਰਾਈਵੇਟ ਟੈਂਕਰ ਜੀ, ਉਹਨਾਂ ਨਾਲ ਪਾਣੀ ਕਢਵਾ ਰਹੇ। ਤੇ ਅਸੀਂ ਹੁਣ ਜਦੋਂ ਉਰੇ ਕੰਮ ਕਰ ਰਹੇ ਸੀਗੇ ਤੇ ਕਮੇਟੀ ਨੇ ਇੱਕ ਟੈਂਕਰ ਭੇਜਤਿਆ ਜੀ, ਉਹ ਵੀ ਤਾਂ ਭੇਜਿਆ ਵੀ ਉੱਥੇ ਪਬਲਿਕ ਇਕੱਠੀ ਹੋਈ ਵੀ ਹੈ ਜੀ। ਤੇ ਉਹਨਾਂ ਨੇ ਇੱਕ ਟੈਂਕਰ ਨਾਲ ਆਪਣਾ ਪਾਣੀ ਕੱਢ ਕੇ ਆਪਣੀ ਵੀਡੀਓ ਬਣਾ ਕੇ ਉਹ ਚਲੇ ਗਏ, ਤੇ ਉਹਨਾਂ ਨੂੰ ਬਸ ਐ ਵੀ ਆਪਣਾ ਉਹਨਾਂ ਦੀ ਫੋਰਮੈਲਿਟੀ ਪੂਰੀ ਹੋ ਗਈ। ਪਰ ਬਾਕੀ ਇੰਨਾ ਲੋਕ ਇੰਨੇ ਦੁਖੀ ਆ, ਸਾਨੂੰ ਆਹ ਮਤਲਬ ਕਦਮ ਚੱਕਣਾ ਪਿਆ, ਕਿਉਂਕਿ ਹੁਣ ਜਿਹੜਾ ਲੋਕ ਪਬਲਿਕ ਟੈਕਸ ਭਰਦੀ ਹੋਵੇ, ਉਹ ਤਾਂ ਵੈਸੇ ਫ੍ਰੀ ਤੇ ਹੀ ਭਰ ਰਹੇ, ਕਿਉਂਕਿ ਉਹ ਸਾਨੂੰ ਕਿਹੜਾ ਉਹਦਾ ਕੋਈ ਫਾਇਦਾ, ਸਾਨੂੰ ਕੋਈ ਲਾਭ ਨਹੀਂ ਹੈ ਜੀ। ਤੇ ਅਖੀਰ ਨੂੰ ਹੁਣ ਜੇ ਉਹਦਾ 2 ਲੱਖ ਲੱਗਿਆ, 2.5 ਲੱਗਿਆ, ਜਿੰਨੇ ਵੀ ਪੈਸੇ ਉਰੇ ਲੱਗੂਗੇ ਅਸੀਂ ਇਕੱਠੇ ਕਰਕੇ ਲਾ ਰਹੇ ਹਾਂ। ਤੇ 4-5 ਟਿੱਪਰ ਸਵੇਰ ਨੂੰ 9 ਵਜੇ ਦਾ ਟਾਈਮ ਹੈ ਜੀ, ਉਰੇ ਉਹਨਾਂ ਨੇ ਪਹੁੰਚਾ ਦੇਣੇ। ਤੇ ਐਮਸੀ ਤੇ 13 ਨੰਬਰ ਦਾ ਵਾਰਡ ਦਾ ਤੇ ਮੈਡਮ ਅੰਜੂ ਚੰਦਰ ਜਿਹੜੀ kharar ਦੀ ਕਮੇਟੀ ਦੀ ਪ੍ਰਧਾਨ ਹੈ ਜੀ, ਉਹ ਕਹਿੰਦੇ ਕੋਈ ਨਾ, ਬਸ ਆ ਗਿਆ, ਅੱਜ ਆ ਗਿਆ ਗੜਕਾ, ਕੱਲ੍ਹ ਨੂੰ ਆ ਗਿਆ, ਪਰ ਹਜੇ ਤੱਕ ਗੜਕਾ ਨਹੀਂ ਪਹੁੰਚਿਆ। ਔਰ ਲੋਕਾਂ ਨੇ ਇੰਨੀਆਂ ਫੋਨ ਕਰ ਲਏ, ਇੰਨੀਆਂ ਰਿਕੁਐਸਟ ਕਰ ਲਈ, ਪਰ ਗੜਕਾ ਨਹੀਂ ਪਹੁੰਚਿਆ। ਕਦ ਪਹੁੰਚੂਗਾ? ਜਦ ਉਰੇ ਕਿਸੇ ਬੱਚੇ ਦੀ ਕੋਈ ਡੈਥ ਹੋ ਗਈ ਜਦ ਪਹੁੰਚੂਗਾ? ਜਦ ਸੁੱਕੀ ਜਿਹੜੀ ਸੁੱਤੀ ਪਈ ਆ ਸਰਕਾਰ, ਕਦੋਂ ਜਾਗੂਗੀ? ਉਹਨਾਂ ਨੂੰ ਭਗਵੰਤ ਮਾਨ ਨੂੰ ਉਰੇ ਏਰੀਆ ਸਾਡਾ ਦਿਖਿਆ ਨਹੀਂ, ਕਿਆ ਦੁਸ਼ਮਣੀ ਜਿਹੜੀ ਸਾਡਾ ਉਰੇ ਏਰੀਆ ਮੈਂ kharar ਆ ਕੇ ਮੌਕਾ ਵੀ ਨਹੀਂ ਦਿਖਿਆ ਇੱਕ ਵੀ ਕਦੇ ਉਹਨਾਂ ਨੇ ਆ ਕੇ ਉਰੇ ਸਾਡਾ ਕੋਈ ਮਤਲਬ ਮਾਇਨਾ ਲਿਆ ਹੀ ਨਹੀਂ ਹੈ ਜੀ। ਸਾਡੇ ਲੋਕਾਂ ਵਿੱਚ ਆ ਕੇ ਵਿਚਰੇ ਨਹੀਂ। ਜਿਹੜੀ ਮੈਡਮ ਅਨਮੋਲ ਗਗਨ ਮਾਨ ਹੈ, ਉਹ ਤਾਂ ਭੁੱਲੇ ਗਏ ਵੀ ਸਾਡਾ ਹਲਕਾ ਕਿਹੜਾ ਜੀ, ਉਹ ਤਾਂ ਉਹਨਾਂ ਦਾ ਕੋਈ ਯਾਦ ਚੇਤੇ ਨਹੀਂ ਹੈ ਜੀ।
ਅੱਛਾ, ਤੁਸੀਂ ਗਟਕਾ ਪਵਾ ਰਹੇ ਹੋ ਇੱਕ ਵਾਰ, ਹਨਾ ਰੋਡ ਤੇ?
ਹਾਂਜੀ ਹਾਂਜੀ ਹਾਂਜੀ।
ਤੇ ਲੋਕਾਂ ਨੇ ਤਾਂ ਫਿਰ ਇਹ ਵੀ ਕਹਿਣਾ ਹੈ ਵੀ ਜਦ ਹੁਣ ਤੁਸੀਂ ਗਟਕਾ ਹੀ ਪਵਾਤਾ, ਟਾਈਲਾਂ ਹੀ ਲਵਾ ਦੋ।
ਦੇਖੋ ਜੀ ਮੈਡਮ, ਹੁਣ ਟੈਲਾ ਵੀ ਹੈ ਤਾਂ ਜੇ ਸਰਕਾਰ ਕੇ ਹੱਥ ਸਾਰੇ ਬਿਲਕੁਲ ਖੜੇ ਹੋ ਗਏ ਤਾਂ ਉਹ ਵੀ ਪੈਸੇ ਇਕੱਠੇ ਕਰਕੇ ਅਸੀਂ ਟੈਲਾਂ ਵੀ ਲਵਾ ਦੂੰਗੇ।
ਲਵਾ ਦਿਆਂਗੇ ਜੀ, ਜੇ ਸਰਕਾਰ ਨੇ ਨਹੀਂ ਕੀਤਾ ਤਾਂ ਫਿਰ ਅਸੀਂ ਕਰ ਦਾਂਗੇ।
ਜਿੱਥੇ ਅਸੀਂ ਗੜਕਾ ਗੜਕਾ ਪਵਾ ਰਹੇ ਹਾਂ, ਅਸੀਂ ਪਾਣੀ ਕਢਵਾ ਰਹੇ ਹਾਂ, ਮਿੱਟੀ ਦੀਆਂ ਟਰੈਲੀਆਂ ਚੱਕ ਕੇ ਇੱਕ ਦੂਜੀ ਸੜਕ 'ਤੇ ਲੈ ਕੇ ਜਾ ਰਹੇ ਹਾਂ, ਤੇ ਅਸੀਂ ਆਪਣੀਆਂ ਮਤਲਬ ਟੈਲਾਂ ਵੀ ਜ਼ਰੂਰ ਲਵਾ ਦਾਂਗੇ ਜੀ।
ਲੋਕਾਂ ਦਾ ਸਹਿਯੋਗ ਚਾਹੀਦਾ।
ਜੀ, ਕੀ ਕਹਿ ਰਹੇ ਸਰ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਪਿਛਲੇ ਕਈ ਸਮੇਂ ਤੋਂ ਮੈਂ ਦੇਖ ਰਿਹਾ ਤੁਸੀਂ ਇਹਨਾਂ ਸਾਡੀ ਆਵਾਜ਼ ਨੂੰ ਲੋਕਾਂ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਹੋ। ਮੈਡਮ, ਇੱਕ ਚੀਜ਼, ਜਦੋਂ ਤੁਸੀਂ ਜਾਓ ਨਾ ਹੁਣ ਮੈਡਮ ਅੰਜੂ ਚੰਦਰ ਨੂੰ ਇਹ ਚੀਜ਼ ਪੁੱਛਿਓ ਵੀ ਸੁਸਾਇਟੀਜ਼ ਜਿਹੜੇ ਲੇਆਊਟ ਪਾਸ ਹੁੰਦੇ ਆ, ਕਮੇਟੀ ਤੋਂ ਹੁੰਦੇ ਆ, ਈਓ ਦੀ ਸਟੈਂਪ ਲੱਗਦੀ ਹੈ। ਬਾਅਦ ਚ ਤੁਸੀਂ ਕਹਿੰਦੇ ਹੋ ਵੀ ਇਹ ਜੀ ਬਿਲਡਰਾਂ ਦੀ ਕਮੀ ਹੈ, ਬਿਲਡਰਾਂ ਦੀ। ਤੁਹਾਨੂੰ ਪਹਿਲਾਂ ਨਹੀਂ ਇਹ ਚੀਜ਼ਾਂ ਪਤਾ ਲੱਗਦੀਆਂ? ਹੁਣ ਦੇਖੋ, ਆਹ ਰੋਡ ਹੈ ਜੀ, ਇਹ ਕਮੇਟੀ ਅੰਡਰ ਹੈ। ਛੱਜੂ ਮਾਜਰਾ ਪਿੰਡ 20-22 ਸਾਲ ਤੋਂ ਕਮੇਟੀ 'ਚ ਆ ਗਿਆ, ਪਰ ਤੁਸੀਂ ਦੇਖੋ ਵੀ ਪਿੰਡਾਂ ਨਾਲੋਂ ਵੀ ਬੱਤਰ ਹਾਲਤ ਇਹਦੀ ਹੋਈ ਪਈ ਹੈ। ਸੁਸਾਇਟੀ ਵਾਲਿਆਂ ਨੇ ਸਭ ਨੇ ਪ੍ਰਾਪਰਟੀ ਟੈਕਸ ਦਿੱਤਾ ਜੀ, ਠੀਕ ਹੈ, ਈਵਨ ਕਿ ਵਿਦ ਪੈਨਲਟੀਜ਼ ਦਿੱਤਾ। ਜਦੋਂ ਤੁਸੀਂ ਨੋਟਿਸ ਕੱਢ ਦਿੰਦੇ ਹੋ ਵੀ ਇੰਨੀ ਡੈਡਲਾਈਨ ਆ, ਤੁਸੀਂ ਭਰੋ ਨਹੀਂ ਕੁਰਕੀ ਕਰਾਂਗੇ, ਫਿਰ ਇਹ ਰੋਡ ਵਾਰੀ ਤੁਹਾਨੂੰ ਕੀ ਹੋ ਜਾਂਦਾ? ਉਦੋਂ ਤੁਹਾਡਾ ਕਾਰਜ ਸਾਧਕ ਅਫਸਰ ਜਿਹੜਾ ਈਓ ਹੈ, ਉਹ ਕਿਹੜੇ ਕਾਰਜ ਸਾਧੇ, ਉਹ ਆਪਦੀ ਕੋਈ ਰਿਪੋਰਟ ਤਾਂ ਦੇਵੇ। ਜੇਈ ਸਾਹਿਬ ਵੈਸੇ ਆਪਦੇ ਹੱਥ ਖੜੇ ਕਰ ਦਿੰਦੇ ਆ, ਐਸਡੀਓ ਸਾਹਿਬ ਦਾ ਪਤਾ ਨਹੀਂ ਕੀ ਹੈ, ਐਮਸੀ ਸਾਹਿਬ ਤਾਂ ਸਾਡੇ ਜੀ ਵੀ ਤੁਸੀਂ ਲਾ ਲਓ ਸਾਹਿਬ ਵੀ ਉਹਨਾਂ ਦੇ ਤਾਂ ਕੰਨਾਂ 'ਚ ਤੇਲ ਪਾਇਆ ਤੇ ਜਿੱਦਾਂ ਨਾ ਰੈਸਟ ਕਰ ਰਿਹਾ, ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਕਿਸੇ ਨਾਲ। ਇੱਕ ਗਟਕੇ ਦਾ ਟਰੱਕ ਕੱਲ੍ਹ ਆਇਆ ਸੀ, ਉਹ ਵੀ ਅਸੀਂ ਤਰਲੇ ਕੱਢ ਕੱਢ ਕੇ ਕਢਾਇਆ। ਬਾਕੀ ਅਸੀਂ ਸਾਰੇ ਇਕੱਠੇ ਹੋ ਕੇ ਆਪਣੇ ਵੱਲੋਂ ਇਹ ਕਰਵਾ ਰਹੇ ਹਾਂ। ਜੇ ਲੋਕਾਂ ਦਾ ਸਹਿਯੋਗ ਰਿਹਾ ਤਾਂ ਮੈਡਮ, ਪ੍ਰਮਾਤਮਾ ਜਾਣਦਾ ਵੀ ਅਸੀਂ ਇੱਥੇ ਇੰਟਰਲੋਕ ਟਾਈਲਾਂ ਵੀ ਲਵਾ ਦਾਂਗੇ। ਐਕਚੁਅਲੀ ਮੇਰੇ ਨਾ ਬੈਕ ਦੀ ਪ੍ਰੋਬਲਮ ਹੈ ਤੇ ਮੇਰੇ ਤੋਂ ਜ਼ਿਆਦਾ ਚਿਰ ਖੜਿਆ ਨਹੀਂ ਜਾਂਦਾ ਤੇ ਹੁਣ ਵੀ ਮੇਰੀ ਲੱਤ ਨਾ ਸ਼ਿਵਰਿੰਗ ਕਰ ਰਹੀ ਹੈ। ਸੋ ਪਰ ਦੇਖੋ ਤੁਸੀਂ ਵੀ ਸਾਡਾ ਹਾਲਾਤ ਕੀ ਹੈ, ਵੀ ਇੰਨੇ ਬੱਤਰ ਹਾਲਾਤਾਂ 'ਚ ਰਹਿ ਰਹੇ ਆ। ਐਮਐਲਏ ਮੈਡਮ ਕਹਿ ਰਹੀ ਸੀ ਜੀ ਇਹਨੂੰ ਮੈਂ ਕੈਲੀਫੋਰਨੀਆ ਬਣਾ ਦੇਣਾ, ਇਹਨੂੰ ਮੈਂ ਸਵਿਟਜ਼ਰਲੈਂਡ ਬਣਾ ਦੇਣਾ। ਮੈਡਮ ਜੀ, ਸਾਡੇ ਹੱਥ ਬੰਨੇ ਵੀ ਇਹਨੂੰ ਛੱਜੂ ਮਾਜਰੇ, ਇਹਨੂੰ ਛੱਜੂ ਮਾਜਰਾ ਹੀ ਰਹਿਣ ਦਿਓ। 2 ਸਾਲ ਪਹਿਲਾਂ ਮੈਂ, ਤੁਸੀਂ ਬਲੀਵ ਕਰੋ ਵੀ ਐਡੀ ਸੋਹਣੀ ਰੋਡ ਸੀ ਨਾ ਇਹ। ਆ ਜਦੋਂ ਦਾ ਇਹਨਾਂ ਨੇ ਆ ਡਰੇਨ ਸਟਾਰਮ ਵਾਟਰ ਦਾ ਕਹਿ ਕੇ ਪੱਟਿਆ ਨਾ ਜੀ, ਤੇ ਮੈਂ ਕਹਿੰਦਾ ਜੀ ਜਖਣਾ ਹੀ ਪੱਟਤੀ। ਇਹਨਾਂ ਦੀ ਤੁਸੀਂ ਨਲਾਇਕੀ ਦੇਖ ਲਓ ਵੀ ਬਲਿਆਲੀ ਪਿੰਡ ਚੋਂ ਇਹਨਾਂ ਨੇ ਪਾਈਪ ਟਪਾਉਣੀ ਸੀ ਤੇ ਬਲਿਆਲੀ ਪਿੰਡ ਦਾ ਨਾ ਕੋਈ ਮਤਾ ਪਵਾਇਆ, ਨਾ ਸਰਪੰਚ ਨਾਲ ਗੱਲਬਾਤ ਕੀਤੀ। ਤੁਸੀਂ ਕਿਸੇ ਦੇ ਘਰ ਚੋਂ ਕਿਵੇਂ ਧੱਕੇ ਨਾਲ ਟਪਾ ਲਓਗੇ? ਅਗਲਿਆਂ ਨੇ ਸਟੇ ਲੈ ਲਿਆ, ਹੁਣ ਕੰਮ ਵਿੱਚੇ ਬੰਦ ਪਿਆ। ਪਿੱਛੇ ਤੁਸੀਂ ਦੇਖਿਆ ਹੋਣਾ ਐਸਵੀਪੀ 3 ਕੋਲੇ ਘੱਟੋ ਘੱਟ ਮੈਡਮ 7-8 ਫੁੱਟ ਦਾ ਖੱਡਾ ਐਜ਼ it is ਪਿਆ ਔਰ 5 ਫੁੱਟ ਲੰਬਾ ਹੈ। ਜਿੱਦਣ ਕੋਈ ਮਿਸਹੈਪ ਹੋ ਗਿਆ, ਉਦਣ ਪ੍ਰਸ਼ਾਸਨ ਦੀ ਅੱਖਾਂ ਖੁੱਲਣੀਆਂ। ਔਰ ਵਨ ਮੋਰ ਥਿੰਗ ਤੁਹਾਨੂੰ ਮੈਂ ਦੱਸ ਦਿਆਂ ਵੀ ਸਾਡੇ ਆ ਸਾਰੇ ਇੰਟਰ ਸੁਸਾਇਟੀ ਗਰੁੱਪ ਵੱਲੋਂ ਅਪਰੋਕਸੀਮੇਟ 7-800 ਈਮੇਲਸ ਅਸੀਂ ਸੀਐਮਓ ਪੋਰਟਲ ਤੇ, ਸੀਐਮਓ ਦੀ ਮੇਲ ਤੇ ਭੇਜੀਆਂ, ਜਿਹਦਾ ਰਿਪਲਾਈ ਸਾਨੂੰ ਕੀ ਆਇਆ? ਉਹਨਾਂ ਨੇ ਡੀਸੀ ਸਾਹਿਬ ਨੂੰ ਐਕਨੋਲਜ ਕਰਤੀ। ਅੱਜ ਤੱਕ ਸਾਡੇ ਕੋਲ ਡੀਸੀ ਸਾਹਿਬ ਦੀ ਨਾ ਕੋਈ ਕਾਲ ਆਈ, ਨਾ ਕੋਈ ਉਹਨਾਂ ਦਾ ਬੰਦਾ ਆਇਆ, ਕੋਈ ਪਰਸਨਲ ਆਇਆ ਵੀ ਸਾਨੂੰ ਐਟਲੀਸਟ ਇਹ ਤਾਂ ਪੁੱਛ ਲਓ ਬਾਈ ਤੁਹਾਡੀ ਪ੍ਰੋਬਲਮ ਕੀ ਹੈ। ਹਾਲਾਂਕਿ ਇਹ ਮੁੱਦਾ ਬਹੁਤ ਹਾਈਲਾਈਟ ਹੋਇਆ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਜ਼ਰੀਏ, ਪਰ ਲੋਕਾਂ ਦਾ ਜਿਹੜਾ ਇੱਥੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਜੀ, ਨਾ ਤਾਂ ਕੋਈ ਐਂਬੂਲੈਂਸ ਟੱਪਦੀ ਹੈ। ਤੁਸੀਂ ਜੇ 15-20 ਮਿੰਟ ਪਹਿਲਾਂ ਆਏ ਹੁੰਦੇ ਤਾਂ ਇੱਥੇ ਤੁਸੀਂ ਬੱਚਿਆਂ ਦਾ ਹਾਲ ਵੇਖਣਾ ਸੀ ਸਕੂਲ ਵਾਲਿਆਂ ਦਾ। ਕੋਈ ਵੈਨ ਟੇਢੀ ਹੁੰਦੀ ਆ, ਕੋਈ ਇੱਧਰ ਹੁੰਦੀ ਆ। ਅਸੀਂ ਜੀਸੀਬੀ ਨਾਲ ਆ ਬਾਈ ਹੋਰਾਂ ਦੇ ਟਰੈਕਟਰ ਮੰਗਵਾ ਕੇ ਇਹ ਵਿਚਾਰੇ ਆਪਦਾ ਸਾਰਾ ਕੰਮ ਕਾਰ ਛੱਡੀ ਬੈਠੇ ਆ। ਚਲੋ ਅਸੀਂ ਤਾਂ ਇੱਥੇ ਹੁਣ ਸਾਡੇ ਕੋਲ ਨਾ ਟਰੈਕਟਰ ਆ, ਨਾ ਕੋਈ ਸੰਦ ਸੱਪਾ ਹੈ। ਪਿੰਡ ਕਰਕੇ ਸਾਨੂੰ ਇਹ ਸਹੂਲਤ ਹੈ ਵੀ ਇਹ ਆਪਦਾ ਕੰਮ ਛੱਡ ਕੇ ਵਿਚਾਰੇ ਆ ਜਾਂਦੇ ਆ ਤੇ ਲੋਕਾਂ ਦੇ ਸਹਿਯੋਗ ਨਾਲ ਇਹ ਕੰਮ ਅਸੀਂ ਕਰਵਾ ਰਹੇ ਹਾਂ। ਪਰ ਫੇਰ ਵੀ ਨਾ ਜੀ ਪ੍ਰਸ਼ਾਸਨ ਦੀ ਅੱਖ ਨਹੀਂ ਖੁੱਲੀ। ਜਿੱਦੇ ਕੋਈ ਮਿਸਹੈਪ ਹੋ ਗਿਆ ਨਾ, ਸਾਡੀ ਤਾਂ ਅਰਦਾਸ ਹੈ ਪ੍ਰਮਾਤਮਾ ਅੱਗੇ ਨਾ ਹੋਵੇ। ਔਰ ਵਨ ਮੋਰ ਥਿੰਗ ਇਹ ਹੈ ਜੀ, ਆਹ ਮੰਦਿਰ ਹੈ ਜੀ।
ਜੀ ਜੀ
ਠੀਕ ਹੈ, ਔਰ ਹਿੰਦੂ ਧਰਮ ਦੀ ਆਸਥਾ ਜੁੜੀ ਹੋਈ ਹੈ, ਅਸੀਂ ਸਿੱਖ ਵੀ ਸਾਰੇ ਜਾਂਦੇ ਹਾਂ ਨਾ। ਅੱਗੇ ਨਵਰਾਤਰੇ ਦਾ ਮਹੀਨਾ ਹੈ ਜੀ, ਹਰ ਬੰਦਾ ਨਰਾਤੇ ਰੱਖੂਗਾ, ਕੰਜਕਾਂ ਪੂਜੀਆਂ ਜਾਣਗੀਆਂ। ਮਾਤਾ ਤੋਂ ਅਸੀਂ ਕੀ ਮੰਗਾਂਗੇ ਜੇ ਮਾਤਾ ਦੇ ਦਰ ਮੂਹਰੇ ਹੀ ਯਾਰ ਇੰਨਾ ਨਰਕ ਵੱਜਿਆ ਪਿਆ, ਗੰਦੇ ਪੈਰ ਲੈ ਕੇ ਵਿੱਚੋਂ ਦੀ ਲੋਕ ਅੰਦਰ ਜਾਂਦੇ, ਫਿਰ ਸਾਡੀ ਸ਼ਰਧਾ ਕਿੱਥੇ ਰਹਿ ਗਈ? ਪ੍ਰਸ਼ਾਸਨ ਇਸ ਪਾਸੇ ਵੱਲ ਨਹੀਂ ਧਿਆਨ ਦੇ ਰਿਹਾ। ਪਰ ਮੇਰੀ ਤਾਂ ਬੇਨਤੀ ਹੈ ਜੀ, ਐਮਐਲਏ ਮੈਡਮ ਜੇ ਕਿਤੇ ਸਾਡੀ ਆਵਾਜ਼ ਸੁਣਦੇ ਆ ਤਾਂ ਪਲੀਜ਼ ਐਟਲੀਸਟ ਇੱਕ ਗੇੜਾ ਹੀ ਮਾਰ ਲਓ। ਅਸੀਂ ਵੋਟਾਂ ਪਾਈਆਂ, ਅਸੀਂ ਗੁਨਾਹ ਕਰਤਾ?
ਅੱਜ ਪਹਿਲੇ ਤਾਂ ਮੈਂ ਐਮਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤਾਂ ਮੈਂ ਕਰਨਾ ਨਹੀਂ ਚਾਹੁੰਦੀ, ਪਰ ਉਹਨਾਂ ਤੇ ਲਾਹਨਤ ਅੱਜ ਜ਼ਰੂਰ ਪਾਣਾ ਚਾਹਾਂਗੀ। ਇੰਨੀ ਬੇਸ਼ਰਮੀ, ਇੰਨੀ ਬੇਸ਼ਰਮੀ! ਪਿਛਲੇ 2 ਸਾਲ ਤੋਂ ਇੱਥੇ ਪਾਈਪਾਂ ਲਿਆ ਕੇ ਰੱਖੀਆਂ ਹੋਈਆਂ ਸੀ ਪਹਿਲੇ, ਠੀਕ ਹੈ, ਪਾਈਪਾਂ ਦੇ ਵਿੱਚ ਬੂਟੇ ਉੱਗ ਗਏ, ਜਨਾਬ ਜੀ ਦੀ ਨੀਂਦ ਨਹੀਂ ਖੁੱਲੀ। ਐਮਸੀ ਆਫਿਸ ਜਾ ਜਾ ਕੇ ਧਰਨੇ ਦਿੱਤੇ, ਜਨਾਬ ਜੀ ਦੀ ਨੀਂਦ ਨਹੀਂ ਖੁੱਲੀ, ਨਾ ਮੈਡਮ ਜੀ ਦੀ ਖੁੱਲੀ। ਫਿਰ ਕਹਿੰਦੇ ਵੀ ਕੋਈ ਇੱਥੇ ਉਹ ਨਹੀਂ ਹੈਗਾ, ਪ੍ਰਧਾਨ ਨਹੀਂ ਹੈਗਾ, ਠੀਕ ਹੈ, ਫਿਰ ਵੀ ਨੀਂਦ ਨਹੀਂ ਖੁੱਲੀ। ਹੁਣ ਪ੍ਰਧਾਨ ਬਦਲ ਗਿਆ, ਫਿਰ ਵੀ ਨੀਂਦ ਨਹੀਂ ਖੁੱਲੀ।
ਕੁੰਭਕਰਨ ਦੀ ਨੀਂਦ ਸੋ ਰਹੇ ਆ ਐਮਸੀ ਸਾਹਿਬ ਤੇ ਸਰਕਾਰ, ਠੀਕ ਹੈ। ਮੈਂ ਇੰਨੇ ਵੌਇਸ ਨੋਟ ਪਾਏ, ਸਾਡਾ ਇੱਕ ਇੰਟਰ ਸੁਸਾਇਟੀ ਗਰੁੱਪ ਬਣਿਆ ਹੈ ਜਿਹਦੇ ਵਿੱਚ ਉਹ ਖੁਦ ਵੀ ਹੈਗੇ ਆ, ਬਟ ਜਨਾਬ ਦੀ ਨੀਂਦ ਨਹੀਂ ਖੁੱਲੀ। ਅੱਜ ਸਾਡੇ ਬੱਚਿਆਂ ਨੇ, ਆ ਸਾਡੇ ਪੰਜਾਬ ਦਾ ਯੂਥ ਹੈ, ਕਹਿੰਦੇ ਆ ਨਾ ਭਗਤ ਸਿੰਘ, ਭਗਤ ਸਿੰਘ ਸਾਡੇ ਘਰ ਦੇ ਕੋਨੇ-ਕੋਨੇ 'ਚ ਹੈ, ਇਸ ਮਿੱਟੀ ਦੇ ਕਣ ਕਣ 'ਚ ਹੈ। ਐਦਾਂ ਦੇ ਨੌਜਵਾਨ ਸ਼ਕਤੀ ਜਿਹੜੇ ਬੱਚੇ ਸਾਡੇ ਅੱਜ ਦੇਖੋ ਖੁਦ ਖੁਦ ਸੜਕਾਂ ਬਣਾ ਰਹੇ। ਮਾਰੋ ਇੱਥੇ ਕੈਮਰਾ ਔਰ ਦੇਖੋ, ਦੇਖੋ ਕਿ ਵੀ ਆ ਬੱਚਿਆਂ ਨੇ ਕੀ ਕੀਤਾ। ਇਹ ਬੱਚਿਆਂ ਨੇ ਮਦਦ ਕੀਤੀ, ਇੱਥੇ ਲੋਕਾਂ ਨੂੰ ਸਹੂਲਤ ਮਿਲੇ। ਰੋਜ਼ ਬੱਚੇ ਇੱਥੋਂ ਦੀ ਕਿੱਦਾਂ ਕਿੱਦਾਂ ਸਕੂਲ ਜਾਂਦੇ ਆ, ਕਿੱਦਾਂ ਕਿੱਦਾਂ ਉਹ ਆਉਂਦੇ ਆ, ਉਹਨਾਂ ਦੀ ਯਾਤਨਾ ਨੂੰ ਕੋਈ ਨਹੀਂ ਸਹਿ ਸਕਦਾ, ਨਾ ਕੋਈ ਦੇਖ ਸਕਦਾ, ਨਾ ਕੋਈ ਸਮਝ ਸਕਦਾ। ਕਾਸ਼ ਇਹਨਾਂ ਦੇ ਖੁਦ ਦੇ ਬੱਚੇ ਇੱਥੋਂ ਲੰਘਦੇ ਹੁੰਦੇ ਨਾ, ਤਾਂ ਸ਼ਾਇਦ ਇਹਨਾਂ ਨੂੰ ਪਤਾ ਲੱਗਦਾ ਕਿ ਤਕਲੀਫ ਕੀ ਹੁੰਦੀ ਹੈ। ਮੈਂ ਅੱਜ ਵੀ ਕਹਿੰਦੀ ਹਾਂ, ਕੁੰਭਕਰਨ ਦੀ ਸੌਣ ਵਾਲੀ ਸਰਕਾਰ ਔਰ ਐਮਸੀ ਸਾਹਿਬ, ਤੁਹਾਨੂੰ ਮੈਂ ਖੁੱਲੀ ਗੱਲ ਕਹਿ ਰਹੀ ਹਾਂ ਕਿ ਤੁਸੀਂ ਜਿੰਨੀ ਯਾਤਨਾਵਾਂ ਦਿੱਤੀਆਂ ਨਾ, ਪਰਮਾਤਮਾ ਤੁਹਾਨੂੰ ਇੱਕ ਦਿਨ ਇਹਦਾ ਫਲ ਦੇਗਾ, ਜ਼ਰੂਰ ਦੇਗਾ, ਠੀਕ ਹੈ ਨਾ। ਪਰ ਆ ਜਿਹੜੇ ਬੱਚੇ ਅੱਛਾ ਕੰਮ ਕਰ ਰਹੇ ਆ ਨਾ, ਪਰਮਾਤਮਾ ਇਹਨਾਂ ਨੂੰ, ਮੈਂ ਕਹਿੰਦੀ, ਦਿਨ ਦੁਗਣੀ ਰਾਤ ਚੌਗਣੀ ਬਰਕਤ ਦੇਵੇ, ਕਿਉਂਕਿ ਆ ਸਾਡੇ ਜਸਵੀਰ ਜੀ ਇਸੀ ਸੜਕ ਦੇ ਦੌਰਾਨ, ਇਸ ਸੜਕ ਦੇ ਇੰਜਰੀਜ਼ ਦੀ ਵਜ੍ਹਾ ਨਾਲ ਉਹਨਾਂ ਦੀ ਲੈਗਸ ਖਰਾਬ ਹੋ ਗਈਆਂ, ਇੰਨੀ ਬੁਰੀ ਤਰ੍ਹਾਂ ਉਹਨਾਂ ਨੂੰ ਬੈਕ ਪ੍ਰੋਬਲਮ ਹੋ ਗਈ ਹੈ। ਮੈਂ ਬੋਲੂੰਗੀ ਅੱਜ, ਮੈਂ ਜ਼ਰੂਰ ਦੱਸਾਂਗੀ ਕਿ ਕਿੰਨੇ ਲੋਕ ਤਕਲੀਫ 'ਚ ਹੈ, ਕਿਉਂਕਿ ਇਹ ਜਿਹੜੀ ਤਕਲੀਫ ਹੈ ਨਾ, ਸ਼ਾਇਦ ਕੋਈ ਨਹੀਂ ਸਮਝ ਸਕਦਾ, ਪਰ ਇਹ ਸਾਡੇ ਯੋਧਿਆਂ ਨੇ ਸਮਝੀ ਹੈ। ਸ਼ਾਬਾਸ਼ ਬੱਚੋ, ਆ ਸਾਡੇ ਬੱਚੇ, ਮੈਂ ਕਹਿੰਦੀ ਹਾਂ ਪਰਮਾਤਮਾ ਇਹਨਾਂ ਨੂੰ ਬਹੁਤ ਸ਼ਕਤੀ ਦੇਵੇ, ਸਮਰਥ ਦੇਵੇ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਨੇ ਕਹਿਣਾ ਕਿ ਸਾਨੂੰ ਸਮਾਂ ਤਾਂ ਦੇ ਦਿਆ ਕਰੋ, ਜਾਂ ਤੁਸੀਂ kharar ਦੇ ਲੋਕ ਧਰਨੇ ਲਾਉਣ ਲੱਗ ਜਾਂਦੇ ਨੇ ਜਾਂ ਝੋਨਾ ਬੀਜਣ ਲੱਗ ਜਾਂਦੇ ਨੇ, ਉਹਨਾਂ ਦਾ ਕਹਿਣਾ ਇਹ ਹੋਊਗਾ ਨਾ ਵੀ ਸਮਾਂ ਤਾਂ ਦਿਓ ਸਾਨੂੰ ਥੋੜਾ ਜਿਹਾ?
ਜੀ, ਪਿਛਲੇ 2 ਸਾਲ ਤੋਂ ਮੈਂ ਰੈਗੂਲਰ ਮੀਟਿੰਗਸ ਜਾਂਦੀ ਹਾਂ, ਰੈਗੂਲਰ ਐਵਰੀ ਮੀਟਿੰਗ, ਕਿ ਬਹੁਤ ਘੱਟ ਹੁੰਦਾ ਜਦ ਮੈਂ ਕਿਸੇ ਮੀਟਿੰਗ 'ਚ ਨਾ ਜਾਵਾਂ, ਕਿਉਂਕਿ ਆਪਣੇ ਘਰੇਲੂ ਕੰਮ ਵੀ ਹੁੰਦੇ ਕਈ, ਬਟ ਠੀਕ ਹੈ, 2 ਸਾਲ ਬਹੁਤ ਜ਼ਿਆਦਾ ਲੰਬਾ ਸਮਾਂ ਹੁੰਦਾ ਜੀ, ਔਰ ਕਿੰਨੇ ਤਿਉਹਾਰ ਨਿਕਲ ਗਏ, ਕਿੰਨੇ ਵਾਰ ਤਿਉਹਾਰ ਨਿਕਲ ਗਏ, ਕੁਛ ਵੀ ਨਹੀਂ ਹੁੰਦਾ ਇੱਥੇ। ਦਿਨ ਪ੍ਰਤੀ ਦਿਨ ਬਲਕਿ ਗੰਦਗੀ ਫੈਲਦੀ ਜਾ ਰਹੀ ਹੈ। ਅੱਜ ਵੀ ਦੇਖੋ ਕਿੰਨੀ ਸਮੈਲ ਫੈਲੀ ਹੋਈ ਹੈ, ਔਰ ਉੱਥੇ ਵੀ ਉਧਰਲੇ ਪਾਸੇ ਵੀ ਇਹਨਾਂ ਨੇ ਕੂੜਾ ਓਪਨ ਹੀ ਸਿੱਟਿਆ ਹੋਇਆ। ਲੋਕਾਂ ਨੂੰ ਸਾਂਸ ਲੈਣ 'ਚ ਵੀ ਦਿੱਕਤ ਹੋ ਰਹੀ ਹੈ, ਸਾਹ ਨਹੀਂ ਲੈ ਪਾ ਰਹੇ ਲੋਕ। ਅਸੀਂ ਇੰਨੀ ਗੰਦੀ ਆਬੋ ਹਵਾ 'ਚ ਰਹਿ ਰਹੇ ਹਾਂ। ਮੈਂ ਕਹਿੰਦੀ ਹਾਂ ਇਹ ਤਾਂ ਨਰਕ ਦਾ ਦਵਾਰ ਬਣ ਚੁੱਕਾ। ਇਹ ਜੇ ਖਬਰ ਤੁਸੀਂ ਪੂਰੇ ਭਾਰਤ ਦੇਸ਼ 'ਚ ਵੀ ਪਹੁੰਚਾਓ ਨਾ, ਤਾਂ ਵੀ ਘੱਟ ਹੈ। ਮੈਂ ਕਹਿੰਦੀ ਹਾਂ ਤਾਂ ਬਾਹਰਲੇ ਦੇਸ਼ਾਂ 'ਚ ਵੀ ਪਤਾ ਲੱਗੇ ਕਿ ਕਹਿੰਦੇ ਸੀ ਅਸੀਂ ਗੋਰੇ ਲਿਆ ਕੇ ਵਸਾਣੇ ਆ, ਇੱਥੇ ਤਾਂ ਜਿਹੜੇ ਸਾਡੇ ਇੱਥੇ ਰਹਿ ਰਹੇ ਆ ਉਹ ਮੇਰੇ ਖਿਆਲ ਛੱਡ ਛੱਡ ਕੇ ਭੱਜ ਜਾਣਗੇ। ਨਰਕ ਦੀ ਜ਼ਿੰਦਗੀ ਜੀ ਰਹੇ ਆ। ਮੈਂ ਕਹਿੰਦੀ ਹਾਂ ਜਾਗ ਜਾਓ ਜੇ ਤੁਸੀਂ ਅਗਲੀ ਵੋਟਾਂ ਜਿੱਤਣੀਆਂ, ਨਹੀਂ ਤਾਂ ਭੁੱਲ ਜਾਓ, ਤੁਹਾਨੂੰ ਤਾਂ ਦੁਬਾਰਾ ਨਹੀਂ ਚੁਣਨਾ। Thank you so much, ਜੈ ਹਿੰਦ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਅੱਜ ਕਿਸੇ ਨਾਲ ਕੋਈ ਗੁੱਸਾ ਨਹੀਂ, ਕੋਈ ਐਮਸੀ ਨਾਲ ਨਹੀਂ, ਕੋਈ ਅਨਮੋਲ ਗਗਨ ਮਾਨ ਨਾਲ, ਕਿਸੇ ਨਾਲ ਗੁੱਸਾ ਨਹੀਂ।
ਅੱਜ ਦਿਲ ਵਿੱਚ ਇੱਕ ਰੋਸ ਹੈ। ਗਲਤੀਆਂ ਹਰੇਕ ਬੰਦਾ ਕਰਦਾ ਹੈ। ਸਾਡੀ ਅੱਜ ਤੱਕ ਦੀ ਸਭ ਤੋਂ ਵੱਡੀ ਗਲਤੀ ਜੋ ਆਮ ਆਦਮੀ ਪਾਰਟੀ ਨੂੰ ਮੈਂ ਵੋਟ ਪਵਾਈ, ਆਪਣੇ ਘਰਦਿਆਂ ਨੂੰ ਕਹਿ ਕੇ ਵੀ ਪਵਾਈ, ਕਿਉਂਕਿ ਪਹਿਲਾਂ ਸਭ ਪਾਰਟੀਆਂ ਦੇਖੀਆਂ ਸੀ, ਅਸੀਂ ਆਹੀ ਸੋਚਿਆ ਸੀ ਕੋਈ ਨਵਾਂ ਆਊਗਾ, ਵਿਕਾਸ ਕਰੂਗਾ, ਬਦਲਾਅ ਲਿਆਊਗਾ। ਪਰ ਮੈਂ ਕਹਿੰਦਾ ਪਹਿਲਾਂ ਵਾਲੇ ਠੀਕ ਸੀ, ਮੈਂ ਪਾਰਟੀ ਕਿਸੇ ਦਾ ਨਹੀਂ ਹੈਗਾ, ਪਹਿਲਾਂ ਵਾਲੇ ਠੀਕ ਸੀਗੇ। ਚਲੋ ਜੇ ਨਹੀਂ ਕਰਨਾ ਸੀ ਉਹ ਪੱਟ ਕੇ ਛੱਡਦੇ ਨਹੀਂ ਸੀ। ਅੱਜ ਇਹ ਹਾਲਾਤਾਂ 'ਚ ਬਿਠਾਤਾ ਨਾ ਸਾਨੂੰ, ਸਾਨੂੰ ਆਪ ਸੜਕਾਂ 'ਤੇ ਉਤਰ ਕੇ ਬਣਾਉਣੀਆਂ ਪੈ ਰਹੀਆਂ ਨੇ। ਕਿੰਨੀਆਂ ਗਰਾਂਟਾਂ ਆਉਂਦੀਆਂ ਨੇ, ਕਿੰਨੀਆਂ ਕੀ ਕੁਛ ਨਹੀਂ ਹੈਗਾ ਸਰਕਾਰਾਂ ਕੋਲ। ਅਸੀਂ ਇੱਥੇ 200 ਰਜਿਸਟਰੀ ਹੁੰਦੀ ਹੈ kharar ਦੀ, ਡੇਲੀ ਦਾ ਇੰਨਾ ਪੈਸਾ ਹੈ, ਕਿੱਥੇ ਆ ਉਹ ਪੈਸਾ? ਅਸੀਂ ਤਾਂ ਆਪਣੀ ਜੇਬਾਂ 'ਚ ਰੱਖੇ ਨਹੀਂ ਹੈਗੇ ਪੈਸੇ, ਅਸੀਂ ਤਾਂ ਦੇ ਰਹੇ ਹਾਂ ਨਾ ਸਰਕਾਰਾਂ ਨੂੰ। ਸਰਕਾਰਾਂ ਕਿਉਂ ਨਹੀਂ ਲਾ ਸਕਦੀਆਂ ਸਾਡੇ 'ਤੇ? ਇੱਕ ਮਨਮੋਹਨ ਸਿੰਘ ਜੀ MC ਸਾਡੇ ਵਾਰਡ ਨੰਬਰ 13 ਦੇ, ਸਵੇਰ ਦੇ ਲੱਗੇ ਹੋਏ, ਅਸੀਂ ਧੁੱਪ 'ਚ ਖੜ੍ਹੇ ਹਾਂ। ਅਸੀਂ ਸਟੱਡੀ ਕਰਦੇ ਹਾਂ, ਸਟੂਡੈਂਟ ਹਾਂ, ਅਸੀਂ ਕੰਮ ਵੀ ਕਰਦੇ ਹਾਂ ਨਾਲ ਨਾਲ। ਅਸੀਂ ਆਪਣੇ ਕੰਮ ਕਾਰ ਛੱਡ ਕੇ ਜੇ ਇੱਥੇ ਖੜ੍ਹੇ ਹਾਂ, ਉਹਨਾਂ ਦੀ ਤਾਂ ਡਿਊਟੀ ਉਹ ਇਹ ਹੈ ਕਿ ਸਾਡੇ ਲਈ ਖੜ੍ਹਨਾ ਆ ਕੇ, ਉਹ ਕਿਉਂ ਨਹੀਂ ਖੜ੍ਹੇ ਸਾਡੇ ਨਾਲ ਆ ਕੇ?
ਤੁਸੀਂ ਉਹਨਾਂ ਨੂੰ ਇਨਫੋਰਮ ਕੀਤਾ ਸੀ ਕਿ ਅੱਜ ਅਸੀਂ ਖੁਦ ਜਿਹੜਾ ਕਿ ਸੜਕ ਦਾ ਕੰਮ ਕਰਵਾਉਣ ਜਾ ਰਹੇ ਹਾਂ?
ਮੈਮ, ਸਾਡਾ ਨਾ ਇੱਕ ਇੰਟਰ ਸੁਸਾਇਟੀ ਗਰੁੱਪ ਹੈ, ਜਿਹਦੇ ਵਿੱਚ ਈਓ kharar, ਉਹਦੇ ਵਿੱਚ ਮਨਮੋਹਨ ਸਿੰਘ MC, ਸਾਰੇ ਮਤਲਬ ਅਫਸਰ ਹੈਗੇ ਨੇ ਐਡ। ਅਤੇ ਉਹਦੇ ਵਿੱਚ ਸਾਡੀ ਗੱਲ ਚੱਲ ਰਹੀ ਸੀ ਕਿੰਨੇ ਦਿਨਾਂ ਤੋਂ, ਅਤੇ MC ਸਾਹਿਬ ਕਹਿੰਦੇ ਮੈਂ 7 ਟਿੱਪਰ ਭੇਜੂੰਗਾ, ਅਤੇ 7 ਟਿੱਪਰ ਹਜੇ ਤੱਕ ਆਏ ਨਹੀਂ ਹੈਗੇ। ਤਾਂ ਕਰਕੇ ਸਾਨੂੰ ਸਟੈਪ ਤਾਂ ਲੈਣਾ ਪੈਣਾ ਸੀ। ਅਸੀਂ ਉਹਨਾਂ ਨੂੰ ਇਨਵਾਈਟ ਕਰਦੇ, ਉਹਨਾਂ ਨੇ ਫੇਰ ਸਾਨੂੰ ਲਾਰਾ ਲਾਣਾ ਸੀ, ਅਸੀਂ ਫੇਰ ਰੁਕ ਜਾਂਦੇ 10 ਦਿਨ। ਕਿੰਨੇ ਕੁ ਦਿਨ ਰੁਕਾਂਗੇ ਅਸੀਂ? ਅੱਗੇ ਫੈਸਟੀਵਲ ਆ ਗਏ, ਸਾਡੇ ਘਰ ਗੈਸਟ ਆਉਂਦੇ ਆ। ਚਲੋ MC ਸਾਹਿਬ ਦੇ ਘਰ ਨਹੀਂ ਆਉਂਦੇ ਹੋਣਗੇ, ਸਾਡੀ ਮਾੜੀ ਮੋਟੀ ਇੱਜ਼ਤ ਹੈਗੀ ਹੈ, ਸਾਡੇ ਘਰ ਗੈਸਟ ਆਉਂਦੇ, ਅਸੀਂ ਇਹੋ ਜਿਹੀ ਸੜਕਾਂ 'ਚੋਂ ਬੁਲਾਵਾਂਗੇ ਉਹਨਾਂ ਨੂੰ? ਉਹ ਕਹਿਣਗੇ ਤੁਸੀਂ ਇੱਥੇ 40-40 ਲੱਖ ਰੁਪਇਆ ਲਾ ਕੇ ਘਰ ਲਿੱਤੇ ਨੇ, ਆਹ ਨਰਕ 'ਚ ਰਹਿਣੇ ਨੂੰ ਲਿੱਤੇ ਨੇ। ਅਸੀਂ ਤਾਂ ਮੈਨੂੰ ਲੱਗਦਾ ਪੁਰਾਣੇ ਬਹੁਤ ਮਾੜੇ ਕਰਮ ਕੀਤੇ ਨੇ ਜੋ ਅਸੀਂ ਆਹ ਨਰਕ ਭੋਗ ਰਹੇ ਹਾਂ। ਬਾਕੀ ਇੱਕ ਅਨਮੋਲ ਗਗਨਮਾਨ ਜੀ ਦਾ ਨਾ ਗਾਣਾ ਸੀਗਾ, ਪਹਿਲਾਂ ਤਾਂ ਮੈਂ ਵੀ ਬਹੁਤ ਸੁਣਿਆ ਉਹਨਾਂ ਨੂੰ। ਉਹ ਮੁੰਡਾ ਕਹਿੰਦਾ ਹੁੰਦਾ ਸੀ, ਸੁਣੋ ਜੀ ਇੱਕ ਗੱਲ ਕਹਿਣੀ ਆ, ਮੈਡਮ ਕਹਿੰਦੇ ਹੁੰਦੇ ਸੀ ਕਹਿ ਬੱਲਿਆ। ਅੱਜ ਮੇਰਾ ਜੀਅ ਕਰ ਰਿਹਾ ਕਿ ਗਾਣਾ ਅਸੀਂ ਗਾਈਏ, ਮੈਡਮ ਜੀ ਸੁਣੋ ਇੱਕ ਗੱਲ ਕਹਿਣੀ ਹੈ, ਤੇ ਅਨਮੋਲ ਗਗਨਮਾਨ ਦਾ ਰਿਪਲਾਈ ਹੋਵੇ ਕਿ ਤੁਸੀਂ ਕਹੋ ਮੈਂ ਸੁਣਨੇ ਨੂੰ ਤਿਆਰ ਆ। ਕਿਉਂ ਨਹੀਂ ਤਿਆਰ ਹੋ ਸੁਣਨੇ ਨੂੰ? ਕੀ ਅਸੀਂ ਗਲਤੀ ਕਰੀ ਵੋਟਾਂ ਪਾ ਕੇ? ਮੈਮ, ਅਸੀਂ ਹੱਥ ਵੀ ਜੋੜਦੇ ਹਾਂ। ਅਸੀਂ 7 ਤਰੀਕ ਨੂੰ, 6 ਅਗਸਤ ਨੂੰ ਧਰਨਾ ਲਾਇਆ। SDM ma'am ਕਹਿੰਦੇ ਨਹੀਂ ਕੰਮ ਹੋਊਗਾ, ਮੈਂ ਕਾਰਵਾਈ ਕਰਾਉਂਗੀ 7 ਤਰੀਕ ਤੋਂ ਈਓ ਦੇ ਉੱਤੇ ਹੀ। ਸਾਡੇ ਕੋਲ ਲਿਖਤੀ ਪਿਆ ਇਹ। ਉਹ ਨਾ ਤਾਂ ਈਓ 'ਤੇ ਕਾਰਵਾਈ ਹੋਈ ਹੈ, ਕਿਸੇ 'ਤੇ ਕੋਈ ਕਾਰਵਾਈ ਤਾਂ ਕੀ ਹੋਣੀ ਹੈ, ਸਾਡਾ ਤਾਂ ਕੰਮ ਵੀ ਨਹੀਂ ਹੋ ਰਿਹਾ। ਅਤੇ ਹੁਣ ਅਸੀਂ ਆਪਣਾ ਪਰਸਨਲ ਵੇ 'ਤੇ ਕੰਮ ਕਰ ਰਹੇ ਹਾਂ। ਸਾਡੇ ਪਿੰਡ ਦੇ ਸਾਰੇ ਭਰਾ ਮੇਰੇ, ਮੇਜਰ ਬਾਈ ਹੋਣੀ, ਇਹ ਸਾਰੇ ਆਪਣੇ ਜੇਬਾਂ ਤੋਂ ਖਰਚਾ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ ਅਤੇ ਕੰਮ ਕਰ ਰਹੇ ਹਾਂ। ਜੇ ਅਸੀਂ ਮੈਮ ਥੋੜ੍ਹੇ ਬਹੁਤੇ ਪੈਸੇ ਲਾ ਕੇ ਕਰ ਸਕਦੇ ਹਾਂ ਕੰਮ, ਕਿ ਸਰਕਾਰ ਕੋਲ ਫੰਡ ਹੈ ਨਹੀਂ ਉਹ ਕੰਮ ਕਰਾ ਸਕਦੀ ਹੈ? ਆ ਤੁਹਾਡੇ ਸਾਹਮਣੇ ਮਿੱਟੀ ਉਹ ਚੱਕੀ ਹੈ, ਸੜਕ ਸਾਫ਼ ਨਿਕਲੀ ਹੈ। ਜੇ ਉਹ ਮਿੱਟੀ ਉਹ ਚੁਕਾ ਦੇਣ ਇੱਥੋਂ, ਅਸੀਂ ਆਰਾਮ ਨਾਲ ਨਿਕਲ ਕੇ ਘਰਾਂ ਨੂੰ ਕੰਮ 'ਤੇ ਜਾ ਸਕਦੇ ਹਾਂ ਨਾ। ਸਾਡਾ ਘਰ ਚੋਂ ਨਿਕਲਣ ਦਾ ਜੀਅ ਨਹੀਂ ਕਰਦਾ। ਹਜੇ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਕਿ ਤੁਸੀਂ ਇੱਥੇ ਪੰਜਾਬ 'ਚ ਇੰਨਾ ਮੈਂ ਵਧੀਆ ਬਣਾ ਦੂੰਗਾ, ਤੁਸੀਂ ਇੱਥੇ ਰਹਿਣਾ ਪਸੰਦ ਕਰੋਗੇ। ਮੈਨੂੰ ਲੱਗਦਾ ਜੋ ਮੈਮ ਹਾਲਾਤ ਹੋ ਰਹੇ ਆ ਨਾ, ਜੇ ਕਿਤੇ ਇਹਨਾਂ ਨੂੰ ਕੈਨੇਡਾ ਵੀ ਸੌਂਪ ਦਿੱਤਾ ਜਾਵੇ ਕਿ ਤੁਸੀਂ ਕੈਨੇਡਾ ਸੰਭਾਲੋ, ਤੁਹਾਨੂੰ ਐਡਾ ਵੱਡਾ ਅਹੁਦਾ ਦੇ ਰਹੇ ਹਾਂ, ਇਹ ਕੈਨੇਡਾ ਦੀਆਂ ਵੀ ਸੜਕਾਂ ਪੱਟ ਕੇ ਛੱਡ ਦੇਣਗੇ। ਉੱਥੇ ਵਾਲੇ ਯੂਥ ਆਪੇ ਪੰਜਾਬ ਆ ਜਾਣਗੇ। ਇਹਨਾਂ ਨੂੰ ਮੈਂ ਕਹਿੰਦਾ ਲਾਓ ਕੈਨੇਡਾ 'ਚ 2-4 ਸਾਲ ਇਹਨਾਂ ਦੇ, ਕੈਨੇਡਾ ਵਾਲੇ ਉਰੇ ਨੂੰ ਆ ਜਾਣਗੇ ਯੂਥ।
ਜੀ।
ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਇੱਕ ਕੁਐਸਚਨ ਪੁੱਛਿਆ ਮੈਮ ਨੂੰ, ਸਮਾਂ ਕਿਉਂ ਨਹੀਂ ਦਿੰਦੇ ਤੁਸੀਂ ਸਰਕਾਰਾਂ ਨੂੰ ਜਦੋਂ ਸਮਾਂ ਮੰਗਦੇ ਨੇ? ਸਮਾਂ ਉਸ ਬੰਦੇ ਨੂੰ ਦਿੱਤਾ ਜਾਂਦਾ ਜਿਹਦੀ ਕੋਈ ਜ਼ਬਾਨ ਹੁੰਦੀ ਹੈ। ਜਦੋਂ ਐਸਡੀਐਮ ਬਹੁਤ ਵੱਡਾ ਅਹੁਦਾ ਹੁੰਦਾ, 7 ਤਰੀਕ ਦਾ ਸਮਾਂ ਦੇ ਕੇ ਅੱਜ ਕਿੰਨੀ ਹੋ ਗਈ, ਮਹੀਨਾ ਲੰਘਣੇ ਵਾਲਾ ਹੋ ਗਿਆ। ਤੁਹਾਡੇ ਸਾਹਮਣੇ ਤੁਹਾਨੂੰ ਦਿਖ ਰਿਹਾ ਇੱਥੇ ਕੋਈ ਵੀ ਸਹੂਲਤ ਮਿਲੀ ਹੋਵੇ? ਤੁਸੀਂ ਪਿਛਲੀ ਵਾਰੀ ਆਏ ਸੀ, ਕੋਈ ਹੈ ਇੱਥੇ ਪ੍ਰੋਗਰੈਸ? ਕੋਈ ਪ੍ਰੋਗਰੈਸ ਨਹੀਂ ਹੈਗੀ। ਤਾਂ ਜਦੋਂ ਉਹਨਾਂ ਦੀ ਜ਼ਬਾਨ ਹੀ ਨਹੀਂ ਹੈ, ਐਮਸੀ ਸਾਹਿਬ ਕਹਿੰਦੇ ਕਿ ਮੈਂ ਇੱਥੇ ਟਿੱਪਰ ਸਟਾ ਦੂੰਗਾ, ਮਹੀਨਾ ਹੋ ਗਿਆ ਕਿਹਾ ਨੂੰ, ਅੱਜ ਮਹੀਨਾ ਟੱਪ ਗਿਆ, ਜਦੋਂ ਨਹੀਂ ਪਹੁੰਚਿਆ ਮੈਮ, ਕਿਸ ਤੇ ਵਿਸ਼ਵਾਸ ਕਰੀਏ ਅਸੀਂ? ਵਿਸ਼ਵਾਸ ਉਸ ਤੇ ਹੁੰਦਾ। ਸਾਨੂੰ ਤਾਂ ਮੈਂ ਕਹਿੰਦਾ ਮੰਦਰ ਹੈ, ਮੰਦਰ 'ਚ ਮਾਤਾ ਹੈ, ਰੱਬ ਹੈ। ਸਾਨੂੰ ਤਾਂ ਹੁਣ ਇਹਨਾਂ ਤੇ ਵੀ ਵਿਸ਼ਵਾਸ ਨਹੀਂ ਰਹਿਣੇ ਥੋੜ੍ਹੇ ਦਿਨਾਂ ਨੂੰ, ਜੋ ਇਹਨਾਂ ਦੇ ਘਰਾਂ ਦੇ ਮੂਹਰੇ ਹਾਲਾਤ ਹੋ ਗਏ ਨੇ। ਸਾਨੂੰ ਲੱਗੇਗਾ ਜਦੋਂ ਸਾਡਾ ਰੱਬ ਹੀ ਨਰਕ 'ਚ ਰਹਿ ਰਿਹਾ, ਅਸੀਂ ਕਿੱਥੇ ਰਹਾਂਗੇ? ਸਾਡੇ ਮਨ 'ਚ ਇਹੀ ਫੀਲਿੰਗ ਆਏਗੀ ਨਾ। ਤਾਂ ਕਰਕੇ ਅੱਜ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈ। ਅਸੀਂ ਤਾਂ ਹੁਣ ਵੀ ਹੱਥ ਜੋੜਦੇ ਹਾਂ, ਕੰਮ ਕਰਾਉਣਾ ਤਾਂ ਦੱਸ ਦਿਓ, ਅਦਰਵਾਈਜ਼ ਪਲੀਜ਼ ਇੱਕ ਹੱਥ ਜੋੜ ਕੇ ਰਿਕੁਐਸਟ ਹੈ, ਇੱਥੇ ਵੋਟਾਂ ਮੰਗਣ ਨਾ ਆਇਓ। ਜੇ ਮੰਗਣ ਆਓਗੇ ਤੁਸੀਂ ਆਪਣੀ ਬੇਇੱਜ਼ਤੀ ਦੇ ਆਪ ਜ਼ਿੰਮੇਵਾਰ ਹੋਵੋਗੇ, ਠੀਕ ਹੈ? ਸਾਡਾ ਉਹਦੇ ਨਾਲ ਫਿਰ ਕੋਈ ਲਾਗਾ ਤਾਗਾ ਨਹੀਂ ਹੋਊਗਾ। ਅਸੀਂ ਤਾਂ ਹੱਥ ਜੋੜ ਕੇ ਆਹੀ ਕਹਾਂਗੇ ਸਰਕਾਰ ਨੂੰ ਕਿ ਸੰਭਾਲ ਲਓ, ਸਾਨੂੰ ਸੰਭਾਲ ਲਓ, ਜਾਂ ਫਿਰ ਅਸੀਂ ਤੁਹਾਨੂੰ ਆਉਣ ਵੇਲੇ ਸੰਭਾਲਾਂਗੇ, ਕਿਉਂਕਿ ਇੱਥੇ ਬੁਰਾ ਹਾਲ ਹੈ। ਬਸ ਕੰਮ ਕਹਿ ਲਓ ਖਤਮ ਹੀ ਹੋ ਰਿਹਾ।
ਹਾਂਜੀ, ਇੱਕ ਨਾ ਆਪਣੇ ਨਿਜ਼ਰ ਰੋਡ ਤੇ ਨਾ ਇੱਕ ਮੁਹੱਲਾ ਕਲੀਨਿਕ ਹੈ ਜੀ, ਉਹਦੇ ਵਿੱਚ ਛੱਜੂ ਮਾਰਾ ਪਿੰਡ ਚਰਸਤੇ ਵਾ ਪੈਂਦਾ ਜੀ। ਉੱਥੇ ਲੋਕੀ ਮਤਲਬ ਦਵਾਈ ਦੂਈ ਲੈਣ ਆਉਂਦੇ ਜੀ। ਉਹ ਮੁਹੱਲਾ ਕਲੀਨਿਕ ਹੈ, ਪਾਣੀ ਵਿੱਚ ਡੁੱਬੇ ਲੋਕ ਦਵਾਈ ਕਿੱਥੋਂ ਲੈ ਲੂੰਗੇ ਜੀ? ਇਹ ਸਰਕਾਰ ਨੂੰ ਮਤਲਬ ਸੋਚਣਾ ਚਾਹੀਦਾ, ਉਰੇ ਆ ਕੇ ਗੇੜਾ ਮਾਰਨਾ ਚਾਹੀਦਾ। ਨਾਲੇ ਗੁਰਦੁਆਰਾ ਸਾਹਿਬ ਹੈ, ਜਿਹੜੀ ਸੰਗਤ ਜਾਂਦੀ ਉਹਨੂੰ ਬੜੀ ਪਰੇਸ਼ਾਨੀ ਹੁੰਦੀ ਹੈ ਵੀ ਅਸੀਂ ਜਾਵੇਂ ਤਾਂ ਕਿੱਦਾਂ ਜਾਵੇਂ। ਕਈ ਤਾਂ ਵਾਪਸੇ ਮੁੜ ਜਾਂਦੇ ਵੀ ਪਾਣੀ ਇੰਨਾ ਖੜਿਆ ਜੀ, ਨਾ ਤਾਂ ਗੁਰਦੁਆਰਾ ਸਾਹਿਬ ਜਾ ਹੁੰਦਾ ਜੀ, ਨਾ ਮੁਹੱਲਾ ਕਲੀਨਿਕ ਦਾ ਦਵਾਈ ਲੈਣ ਜਾਣਾ ਹੁੰਦਾ ਜੀ। ਦੱਸੋ ਬੰਦਾ ਕੀ ਕਰੇ ਜੀ? ਮਤਲਬ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਅੱਕ ਕੇ ਅਸੀਂ ਇਹ ਸਟੈਪ ਚੱਕਿਆ ਵੀ ਜਿੰਨਾ ਹੋ ਸਕੇ ਅਸੀਂ ਆਪਣੇ ਪੱਲੇ 'ਤੇ ਹੀ ਹੁਣ ਅਸੀਂ ਮਤਲਬ ਮਿੱਟੀ ਵੀ ਸਟਾ ਰਹੇ ਹਾਂ ਅਤੇ ਗੜਕਾ ਵੀ ਸਟਾ ਰਹੇ ਹਾਂ ਅਤੇ ਆਪਣਾ ਸੀਵਰੇਜ ਜਿੰਨੀ ਵੀ ਹੈਗੀ ਆਪਣੀ ਅਸੀਂ ਜੁਆਇੰਟ ਕਰਾ ਲੈਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਮਜੀਤ ਸਿੰਘ, ਲਾਸਟ 10 ਸਾਲ ਤੋਂ ਛੱਜੂ ਮਾਜਰਾ ਕਲੋਨੀ ਦੇ ਵਿੱਚ ਰਹਿ ਰਿਹਾ ਵਾਂ। ਜਿੰਨਾ ਨਰਕ ਅਸੀਂ ਇਸ 10 ਸਾਲਾਂ ਦੇ ਵਿੱਚ ਭੁਗਤਿਆ ਵਾ ਨਾ, ਮੇਰੇ ਖਿਆਲ ਦੇ ਨਾਲ ਅਸੀਂ ਸਾਰੀ ਜ਼ਿੰਦਗੀ ਦੇ ਵਿੱਚ ਕਿਤੇ ਨਹੀਂ ਭੁਗਤਿਆ। ਅਸੀਂ ਇੰਨੀ ਜਗ੍ਹਾ ਤੇ ਘੁੰਮ ਫਿਰ ਕੇ ਆਏ ਹਾਂ। ਮੈਂ ਐਕਸ ਨੇਵੀ ਆ, ਨੇਵੀ ਚੋਂ ਰਿਟਾਇਰਡ ਹੋਇਆ ਵਾਂ, ਪਰ ਜਿੰਨਾ ਨਰਕ ਅਸੀਂ ਇੱਥੇ ਆਣ ਕੇ ਭੁਗਤ ਲਿਆ ਨਾ, ਮੇਰੇ ਖਿਆਲ ਦੇ ਨਾਲ ਪੂਰੀ ਜ਼ਿੰਦਗੀ ਦੇ ਵਿੱਚ ਇੰਨਾ ਨਰਕ ਨਹੀਂ ਦੇਖਿਆ ਹੋਣਾ। Because ਪੰਗਾ ਇਹ ਹੈ ਕਿ ਇਹਨਾਂ ਨੇ ਸੜਕ ਤਾਂ ਪਟਵਾ ਦਿੱਤੀ, ਪਰ ਕੰਮ ਕੋਈ ਨਹੀਂ ਕੀਤਾ। ਕੰਮ ਕਿਉਂ ਨਹੀਂ ਕੀਤਾ, ਇਹ ਇਹਨਾਂ ਦੀ ਨਲਾਇਕੀ ਕਹਿ ਸਕਦੇ ਆ, ਬਸ ਹੋਰ ਕੁਝ ਨਹੀਂ ਕਹਿ ਸਕਦੇ। ਉਧਰ ਦੇ ਪਾਸੇ ਤੁਸੀਂ ਦੂਸਰੇ ਪਾਸੇ ਜਾ ਕੇ ਦੇਖੋ, ਸ਼ਿਵਾਲਿਕ ਵਾਲੇ ਪਾਸੇ ਇੰਨਾ ਬੁਰਾ ਹਾਲ, ਇੱਧਰ ਦੇ ਪਾਸੇ ਵੀ ਬੁਰਾ ਹਾਲ, ਉਧਰ ਦੇ ਪਾਸੇ ਵੀ ਬੁਰਾ ਹਾਲ। ਮਤਲਬ ਤੁਸੀਂ ਨਾ ਅੰਦਰ ਜਾ ਸਕਦੇ ਜੇ, ਨਾ ਬਾਹਰ ਆ ਸਕਦੇ ਜੇ, ਕਿਸੇ ਪਾਸੇ ਨੂੰ ਵੀ ਰਸਤਾ ਨਹੀਂ ਹੈਗਾ। ਇੱਕ ਦਿਨ ਮੈਂ ਇੱਦਾਂ ਹੀ ਜਾ ਰਿਹਾ ਸੀਗਾ ਮੋਟਰਸਾਈਕਲ ਦੇ ਉੱਤੇ, ਖੱਡੇ ਦੇ ਵਿੱਚ ਪਤਾ ਨਹੀਂ ਲੱਗਾ, ਖੱਡੇ ਦੇ ਵਿੱਚ ਵੱਜਾ। ਉਸ ਤੋਂ ਬਾਅਦ ਚੋਂ ਇੱਥੋਂ ਰਿਪਸ ਟੁੱਟ ਗਈ ਮੇਰੀ। ਮੇਰੀ ਆਪਣੀ ਇੱਥੋਂ ਰਿਪਸ ਟੁੱਟੀ, ਉਸ ਤੋਂ ਬਾਅਦ ਚੋਂ ਗੋਡੇ ਦੇ ਉੱਤੇ ਮਤਲਬ ਸੱਟ ਲੱਗੀ। ਮੈਂ ਕਿੰਨੇ ਦਿਨ ਤੜਫਦਾ ਰਿਹਾ ਸਿਰਫ ਇਸੇ ਗੱਲ ਪਿੱਛੇ ਕਿ ਹਾਂ ਵੀ ਨਲਾਇਕੀ, ਖੱਡੇ, ਪਾਣੀ ਦੁਨੀਆ ਭਰ ਦਾ, ਪਤਾ ਹੀ ਨਹੀਂ ਕਿ ਹਾਂ ਵੀ ਕਿਹੜੇ ਪਾਸੇ ਖੱਡਾ ਹੈਗਾ ਵਾ, ਕਿਹੜੇ ਪਾਸੇ ਨਹੀਂ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜਾ ਆਪਣੇ ਆਪ ਕੰਮ ਕਰਨਾ ਸ਼ੁਰੂ ਕੀਤਾ ਵਾ। ਮੈਂ ਕਹਿੰਦਾ ਇਹੋ ਹੀ ਕਹਾਂਗਾ ਕਿ ਹਾਂ ਵੀ ਸਰਕਾਰ ਆਪਣੇ ਹੱਥ ਖੜੇ ਕਰ ਦੇ ਕਿ ਹਾਂ ਵੀ ਨਹੀਂ, ਅਸੀਂ ਨਹੀਂ ਕਰਨਾ, ਤੁਸੀਂ ਆਪਣੇ ਆਪ ਕਰ ਲਓ ਜੋ ਵੀ ਕਰਨਾ ਯਾਰ, ਅਸੀਂ ਆਪਣੇ ਆਪ ਹੀ ਕਰ ਲਵਾਂਗੇ। ਟੈਕਸ ਵੀ ਤਾਂ ਦੇ ਹੀ ਰਹੇ ਨਾ, ਕੋਈ ਗੱਲ ਨਹੀਂ, ਆਪਣੇ ਆਪ ਕਰ ਲਵਾਂਗੇ। ਬਾਕੀ ਮਾਲਕ ਨੇ ਜਿਸ ਤਰ੍ਹਾਂ ਦੀ ਸੇਵਾ ਲੈਣੀ ਆ, ਉਹ ਵੀਰਾਂ ਦੇ ਹੱਥੋਂ ਲੈ ਹੀ ਲੈਣੀ ਆ, ਸਾਡੇ ਹੱਥੋਂ ਵੀ ਲੈ ਲੈਣੀ ਆ, ਅਸੀਂ ਆਪਣੇ ਆਪ ਹੀ ਕਰ ਲੈਣਾ ਵਾ। ਪਰ ਪਤਾ ਤਾਂ ਲੱਗੇ ਕਿ ਹਾਂ ਵੀ ਨਹੀਂ ਕਰਨਾ ਯਾਰ। ਹੁਣ ਇੱਥੇ ਗਟਕਾ ਕਹਿੰਦੇ ਪਏ ਨੇ, ਪਹਿਲੀ ਗੱਲ ਤਾਂ ਪਾਣੀ ਦਾ ਇੱਥੋਂ ਜਿਹੜਾ ਹੁਣ ਗਟਰ ਵਾਲਾ ਪਾਣੀ ਆ, ਪਹਿਲਾਂ ਵੀ ਪਾਣੀ ਬਾਹਰ ਆਂਦਾ ਸੀਗਾ, ਹੁਣ ਫੇਰ ਪਾਣੀ ਬਾਹਰ ਆਏਗਾ। ਗਟਰ ਦਾ ਪਾਣੀ ਦੇ ਜਿੰਨਾ ਚਿਰ ਤੱਕ ਸੋਲਿਊਸ਼ਨ ਨਹੀਂ ਹੁੰਦਾ, ਉਹਨਾਂ ਚਿਰ ਤੱਕ ਭਾਵੇਂ ਜਿੰਨਾ ਮਰਜ਼ੀ ਗਟਕਾ ਪਾਈ ਜਾਓ, ਮਿੱਟੀ ਪਾਈ ਜਾਓ, ਇਹ ਫਿਰ ਉਹੀ ਹਾਲ ਹੋਣਾ ਵਾ ਜਿਸ ਤਰ੍ਹਾਂ ਪਹਿਲਾਂ ਸੀਗਾ। ਪਰ ਇਹਦਾ ਤਾਂ ਬਹੁਤ ਬੁਰਾ ਹਾਲ ਆ, ਇਹਦਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਇਹਨਾਂ ਦਾ ਤਾਂ ਵਾਹਿਗੁਰੂ ਰਾਖਾ ਵਾ। ਪਰ ਅਕਾਲ ਪੁਰਖ ਦੇ ਕੋਲ ਕਦੀ ਤਾਂ ਜਾਣਾ ਪਏਗਾ ਨਾ ਮਿੱਤਰੋ, ਕਦੀ ਤਾਂ ਜਾਣਾ ਪਏਗਾ। ਉੱਥੇ ਜਾ ਕੇ ਕੀ ਜਵਾਬ ਦੇਵੋਗੇ ਕਿ ਹਾਂ ਵੀ ਸਾਨੂੰ ਮਾਲਕ ਨੇ ਖੜਾ ਕੀਤਾ ਸੀਗਾ ਮਤਲਬ ਬਣਾਉਣ ਵਾਸਤੇ, ਕਿਸੇ ਦੀ ਸੇਵਾ ਕਰਨ ਵਾਸਤੇ, ਤਾਂ ਅਸੀਂ ਨਲਾਇਕ ਹੋ ਗਏ, ਬਿਲਕੁਲ ਫੇਲ ਹੋ ਗਏ ਤੇ ਅਸੀਂ ਕੁਝ ਨਹੀਂ ਕਰ ਸਕਦੇ। ਹੱਥ ਖੜੇ ਕਰ ਲਓ ਯਾਰ ਜੇ ਨਹੀਂ ਹੁੰਦਾ ਤਾਂ। ਬਾਕੀ ਅਕਾਲ ਪੁਰਖ ਤੁਹਾਡਾ ਭਲਾ ਕਰੇ, ਆਪਾਂ ਨਹੀਂ ਤੁਹਾਡਾ ਭਲਾ ਕਰ ਸਕਦੇ। ਨਾ ਹੁਣ ਇਸ ਵਾਰ ਵੋਟਾਂ ਮਿਲਣੀਆਂ ਵਾ, ਨਾ ਅਗਲੀ ਵਾਰ ਮਿਲਣੀਆਂ ਵਾ। ਬਾਕੀ ਵਾਹਿਗੁਰੂ ਭਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਛੱਜੂ ਮਾਜਰਾ ਪਿੰਡ ਦੇ ਜਿਹੜੇ ਮੁੰਡੇ ਨੇ, ਉਹਨਾਂ ਦੇ ਵੱਲੋਂ ਇਹ ਸੜਕ ਬਣਾਈ ਜਾ ਰਹੀ ਹੈ, ਗਟਕਾ ਪਵਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਪ੍ਰਸ਼ਾਸਨ ਦੇ ਵੱਲੋਂ ਨਾ ਹੋਰ ਕੰਮ ਕੀਤਾ ਗਿਆ ਤਾਂ ਅਸੀਂ ਟਾਈਲਾਂ ਵੀ ਲਗਵਾ ਦਾਂਗੇ, ਉਹ ਸਮਾਂ ਵੀ ਜਿਹੜਾ ਆਏਗਾ ਉਦੋਂ ਵੀ ਅਸੀਂ ਕੰਮ ਕਰ ਦਾਂਗੇ, ਲੇਕਿਨ ਅਸੀਂ ਪਿੱਛੇ ਨਹੀਂ ਹਟਾਂਗੇ। ਪ੍ਰਸ਼ਾਸਨ ਜਿਹੜਾ ਕਿ ਹਲੇ ਤੱਕ ਨਹੀਂ ਸੁਣ ਰਿਹਾ ਉਹਨਾਂ ਦੀ ਪੁਕਾਰ। ਬਹੁਤ ਵਾਰ ਉਹਨਾਂ ਨੇ ਨਿੱਜਰ ਚੌਕ ਨੂੰ ਲੈ ਕੇ ਗੱਲਬਾਤ ਕੀਤੀ ਹੈ, ਦੱਸਿਆ, ਝੋਨਾ ਵੀ ਲਗਾਇਆ ਤੇ ਹੁਣ ਉਹ ਖੁਦ ਸੜਕ ਜਿਹੜੀ ਬਣਵਾ ਰਹੇ ਨੇ। ਬਾਕੀ ਦੱਸ ਦਈਏ ਕਿ ਜਿਹੜਾ ਇਹ ਨਿੱਜਰ ਰੋਡ ਹੈ, ਇਸ ਰੋਡ ਤੇ ਮੰਦਿਰ ਵੀ ਹੈ, ਗੁਰਦੁਆਰਾ ਸਾਹਿਬ ਵੀ ਹੈ ਤੇ ਨਾਲ ਹੀ ਜਿਹੜਾ ਭਗਵੰਤ ਮਾਨ ਜੀ ਵੱਲੋਂ ਜਿਹੜਾ ਕਲੀਨਿਕ ਖੋਲ੍ਹਿਆ ਗਿਆ ਉਹ ਵੀ ਹੈ। ਉਹ ਵੀ ਹੋਣ ਦੇ ਬਾਵਜੂਦ ਜਿਹੜਾ ਇਹ ਸੜਕ ਹੈ ਹਲੇ ਤੱਕ ਨਹੀਂ ਬਣੀ। ਕਈ ਸਾਲ ਹੋ ਚੁੱਕੇ ਨੇ, ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਇਸ ਰੋਡ ਨੂੰ ਨਹੀਂ ਬਣਾਇਆ ਜਾ ਰਿਹਾ। ਬਾਕੀ ਕਦੋਂ ਇਹ ਰੋਡ ਬਣੇਗਾ, ਕੀ ਹੋਏਗਾ, ਜਲਦ ਹੀ ਤੁਹਾਡੇ ਨਾਲ ਜਿਹੜੀ ਕੀ ਇਹ ਰਿਪੋਰਟ ਸਾਂਝੀ ਕਰਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ 5 Dariya News.